ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ, ਅੱਜ 31 ਮਈ ਹੈ। 31 ਮਈ ਦਾ ਦਿਨ ਹਰ ਸਾਲ ਵਰਲਡ ਹੈਲਥ ਆਰਗੇਨਾਈਜੇਸ਼ਨ ਵੱਲੋਂ ਨੋ ਤੰਬਾਕੂ ਡੇ, ਯਾਨੀ ਕਿ ਤੰਬਾਕੂ ਨੋਸ਼ੀ ਦੇ ਖਿਲਾਫ ਮਨਾਇਆ ਜਾਂਦਾ।
ਸਰ, ਸਿਗਰਟ ਔਰ ਤੰਬਾਕੂ ਵੀ ਕੋਈ ਨਸ਼ਾ ਹੈ? ਇਹਦਾ ਕੀ ਹੈ? ਇਹ ਇਨਸਾਨ ਜਦੋਂ ਮਰਜ਼ੀ ਛੱਡ ਸਕਦਾ ਹੈ, ਪਰ ਇਹਦੇ ਵਿੱਚ ਨੋ ਤੰਬਾਕੂ ਡੇ ਦੀ ਕੀ ਲੋੜ ਹੈ?
ਕਿਉਂ ਜੀ, ਬਾਕੀ ਸਾਰਿਆਂ ਦੀ ਕੀ ਰਾਏ ਹੈ ਕਿ ਵਾਕਿਆ ਹੀ ਸਿਗਰਟ ਤੰਬਾਕੂ ਕੋਈ ਨਸ਼ਾ ਨਹੀਂ ਹੁੰਦਾ? ਨੋ ਤੰਬਾਕੂ ਡੇ ਦੀ ਲੋੜ ਹੁੰਦੀ ਵੀ ਹੈ ਕਿ ਨਹੀਂ? ਤੁਹਾਨੂੰ ਕੀ ਲੱਗਦਾ?
ਤੁਸੀਂ ਹੈਰਾਨ ਹੋਵੋਗੇ ਇਹ ਜਾਣ ਕੇ ਕਿ ਅੱਜ ਸਾਰਾ ਵਿਸ਼ਵ ਤੰਬਾਕੂ ਦੀ ਮਹਾਮਾਰੀ ਨਾਲ ਜੂਝ ਰਿਹਾ ਹੈ। ਹਰ ਸਾਲ ਤੰਬਾਕੂ ਕਾਰਨ 60 ਲੱਖ ਤੋਂ ਵੱਧ ਲੋਕ ਅਜਾਈ ਮੌਤੇ ਮਰ ਜਾਂਦੇ ਨੇ, ਜਿਸ ਵਿੱਚ 10 ਲੱਖ ਤਾਂ ਇਕੱਲੇ ਭਾਰਤ ਵਿੱਚ ਹੀ ਹੁੰਦੇ ਨੇ। ਸਾਡੇ ਭਾਰਤ ਵਿੱਚ ਹਰ ਰੋਜ਼ ਐਕਸੀਡੈਂਟ ਨਾਲ 400 ਲੋਕ ਮਰ ਜਾਂਦੇ ਨੇ ਤੇ ਤੰਬਾਕੂ ਨਾਲ ਇਸ ਤੋਂ 8 ਗੁਣਾ ਵੱਧ ਲੋਕ, ਯਾਨੀ ਕਿ 3000 ਲੋਕ ਹਰ ਰੋਜ਼ ਤੰਬਾਕੂ ਦੇ ਸੇਵਨ ਨਾਲ ਮਰਦੇ ਨੇ। ਜਿਹੜੇ ਲੋਕ ਤੰਬਾਕੂ ਦਾ ਸੇਵਨ ਕਰਦੇ ਨੇ, ਉਹਨਾਂ ਵਿੱਚੋਂ 50% ਲੋਕ ਤੰਬਾਕੂ ਦੇ ਸੇਵਨ ਕਰਕੇ ਹੀ ਮਰ ਜਾਂਦੇ ਨੇ।
ਸਿਗਰਟ ਦੇ ਇੱਕ ਕੱਚ, ਯਾਨੀ ਕਿ ਇੱਕ ਸੂਟੇ ਨਾਲ ਸਾਡੇ ਅੰਦਰ 4000 ਤਰ੍ਹਾਂ ਦੇ ਕੈਮੀਕਲ ਜਾਂਦੇ ਨੇ, ਜਿਨ੍ਹਾਂ ਦੇ ਵਿੱਚੋਂ 250 ਤਰ੍ਹਾਂ ਦੇ ਕੈਮੀਕਲ ਬਹੁਤ ਖਤਰਨਾਕ ਨੇ ਤੇ ਉਹਨਾਂ ਵਿੱਚੋਂ 50 ਕੈਮੀਕਲ ਕੈਂਸਰ ਪੈਦਾ ਕਰਦੇ ਨੇ। ਦੁਨੀਆ ਵਿੱਚ 60 ਲੱਖ ਲੋਕ ਤੰਬਾਕੂ ਦੇ ਸੇਵਨ ਕਰਕੇ ਮਰਦੇ ਨੇ, ਪਰ ਉਹਨਾਂ ਦੇ ਵਿੱਚ 10 ਲੱਖ ਲੋਕ ਅਜਿਹੇ ਵੀ ਹੁੰਦੇ ਨੇ ਜਿਨ੍ਹਾਂ ਕਦੇ ਵੀ ਤੰਬਾਕੂ ਦਾ ਸੇਵਨ ਨਹੀਂ ਕੀਤਾ ਹੁੰਦਾ। ਉਹ ਦੂਜਿਆਂ ਦੇ ਤੰਬਾਕੂ ਦੇ ਸੇਵਨ ਕਾਰਨ, ਯਾਨੀ ਕਿ ਸੈਕੰਡ ਹੈਂਡ ਸਮੋਕਿੰਗ ਕਾਰਨ ਮਰਦੇ ਨੇ।
ਜਿਹੜਾ ਬੰਦਾ ਤੰਬਾਕੂ ਖਾਂਦਾ, ਉਹਦੇ ਪਰਿਵਾਰ ਤੇ ਵੀ ਕੋਈ ਅਸਰ ਪੈਂਦਾ ਹੈ?
ਹਾਂਜੀ, ਤੰਬਾਕੂ ਖਾਣ ਨਾਲ ਸਾਡੇ ਪਰਿਵਾਰ ਤੇ ਬਹੁਤ ਮਾੜਾ ਅਸਰ ਪੈਂਦਾ ਹੈ। ਇੱਕ ਤਾਂ ਜਿਵੇਂ ਹੁਣੇ ਦੱਸਿਆ ਕਿ ਸੈਕਿੰਡ ਹੈਂਡ ਸਮੋਕ ਦੇ ਨਾਲ ਪਰਿਵਾਰ ਦੇ ਬਾਕੀ ਮੈਂਬਰਾਂ ਦੀ ਵੀ ਹਾਲਤ ਖਰਾਬ ਹੁੰਦੀ ਹੈ। ਮਾਪੇ ਬੱਚੇ ਦਾ ਰੋਲ ਮਾਡਲ ਹੁੰਦੇ ਨੇ। ਜੇ ਮਾਪੇ ਹੀ ਤੰਬਾਕੂ ਦਾ ਸੇਵਨ ਕਰਨਗੇ ਤਾਂ ਉਹਨਾਂ ਵੱਲ ਦੇਖ ਕੇ ਬੱਚੇ ਵੀ ਤੰਬਾਕੂ ਦਾ ਸੇਵਨ ਕਰਨ ਲੱਗ ਪੈਣਗੇ। ਤੰਬਾਕੂ ਦੇ ਸੇਵਨ ਨਾਲ ਪਰਿਵਾਰ ਵਿੱਚ ਲੜਾਈ ਝਗੜਾ ਰਹਿੰਦਾ ਹੈ, ਜਿਸ ਨਾਲ ਸਾਡੇ ਰਿਸ਼ਤੇ ਵੀ ਖਰਾਬ ਹੋ ਜਾਂਦੇ ਨੇ। ਤੰਬਾਕੂ ਤੋਂ ਹੋਈਆਂ ਬਿਮਾਰੀਆਂ ਦਾ ਇਲਾਜ ਕਰਾਉਂਦਿਆਂ ਕਰਾਉਂਦਿਆਂ ਪਰਿਵਾਰ ਦੀ ਆਰਥਿਕ ਹਾਲਤ ਵੀ ਖੋਖਲੀ ਹੋ ਜਾਂਦੀ ਹੈ ਤੇ ਉਹ ਮਾਨਸਿਕ ਤੌਰ ਤੇ ਵੀ ਟੁੱਟ ਜਾਂਦੇ ਨੇ।
ਸਰ, ਤੰਬਾਕੂ ਦਾ ਸੇਵਨ ਕਰਨ ਨਾਲ ਇਸ ਦਾ ਸਮਾਜ ਦੇ ਉੱਪਰ ਕੀ ਅਸਰ ਪੈਂਦਾ ਹੈ?
ਦੁਨੀਆ ਵਿੱਚ ਤੰਬਾਕੂ ਦਾ ਸੇਵਨ ਕਰਨ ਵਾਲੇ ਲੋਕਾਂ ਵਿੱਚੋਂ 80% ਲੋਕ ਗਰੀਬ ਦੇਸ਼ਾਂ, ਵਿਕਾਸਸ਼ੀਲ ਦੇਸ਼ਾਂ ਵਿੱਚ ਰਹਿੰਦੇ ਨੇ। ਇਹਨਾਂ ਦੇਸ਼ਾਂ ਕੋਲ ਆਰਥਿਕ ਸਾਧਨ ਪਹਿਲਾਂ ਹੀ ਘੱਟ ਹੁੰਦੇ ਨੇ, ਪਰ ਜਦੋਂ ਤੰਬਾਕੂ ਦਾ ਸੇਵਨ ਕਰਨ ਵਾਲੇ ਲੋਕ ਬਿਮਾਰ ਹੁੰਦੇ ਨੇ, ਉਹਨਾਂ ਵਾਸਤੇ ਵੱਖਰੇ ਹਸਪੀਟਲ ਖੋਲ੍ਹਣੇ ਪੈਂਦੇ ਨੇ। ਤੰਬਾਕੂ ਦਾ ਸੇਵਨ ਕਰਕੇ ਬਿਮਾਰ ਹੋਏ ਲੋਕਾਂ ਦਾ ਜਦੋਂ ਇਲਾਜ ਕਰਵਾਉਣਾ ਪੈਂਦਾ ਤਾਂ ਦੇਸ਼ ਦੀਆਂ ਸਿਹਤ ਸੇਵਾਵਾਂ ਉੱਤੇ ਹੋਰ ਬੇਲੋੜਾ ਅਸਰ ਪੈਂਦਾ।
ਡਾਕਟਰ ਸਾਹਿਬ, ਤੰਬਾਕੂ ਦੀ ਖਪਤ ਦੇ ਨਾਲ ਦੇਸ਼ ਦੀ ਤਰੱਕੀ ਤੇ ਕੀ ਅਸਰ ਪੈਂਦਾ ਹੈ?
ਤੰਬਾਕੂ ਦੀ ਖਪਤ ਵਿੱਚ ਸਾਡਾ ਦੇਸ਼ ਯਾਨੀ ਕਿ ਭਾਰਤ ਦੁਨੀਆ ਵਿੱਚ ਦੂਸਰੇ ਨੰਬਰ ਤੇ ਹੈ ਅਤੇ ਹਰ ਸਾਲ ਸਾਡੀ ਸਰਕਾਰ ਦਾ 1 ਲੱਖ ਕਰੋੜ ਰੁਪਈਆ ਜੋ ਕਿ ਤੰਬਾਕੂ ਨਾਲ ਹੋਣ ਵਾਲੀਆਂ ਬਿਮਾਰੀਆਂ ਨੂੰ ਨਜਿੱਠਣ ਵਿੱਚ ਖਰਚ ਹੋ ਜਾਂਦਾ ਹੈ ਅਤੇ 17% ਹਿੱਸਾ ਹੀ ਸਾਨੂੰ ਟੈਕਸ ਦੇ ਰੂਪ ਵਿੱਚ ਵਾਪਸ ਮਿਲਦਾ ਹੈ, ਯਾਨੀ ਕਿ 17 ਰੁਪਏ ਕਮਾਈ ਔਰ 100 ਰੁਪਇਆ ਖਰਚਾ। ਹਰ ਸਿਗਰਟ ਜਿਹੜੀ ਸੁਲਗਦੀ ਹੈ, ਉਸ ਦਾ 500 ਰੁਪਇਆ ਖਾਮਿਆਜਾ ਦੇਸ਼ ਨੂੰ ਭੁਗਤਣਾ ਪੈਂਦਾ ਹੈ।
ਸਿਗਰਟ ਅਤੇ ਤੰਬਾਕੂ ਦਾ ਸੇਵਨ ਕਰਨ ਨਾਲ ਸਾਡੇ ਵਾਤਾਵਰਣ ਯਾਨੀ ਕਿ ਐਨਵਾਇਰਮੈਂਟ ਤੇ ਵੀ ਕੋਈ ਬੁਰਾ ਪ੍ਰਭਾਵ ਪੈਂਦਾ ਹੈ?
ਤੰਬਾਕੂ ਦੀ ਪੈਦਾਵਾਰ ਲਈ ਹਰ ਸਾਲ ਹਜ਼ਾਰਾਂ ਏਕੜ ਰੁੱਖ ਕੱਟੇ ਜਾਂਦੇ ਨੇ ਅਤੇ ਇਸ ਨੂੰ ਪੈਦਾ ਕਰਨ ਲਈ ਕਈ ਤਰ੍ਹਾਂ ਦੇ ਕੈਮੀਕਲਾਂ ਦੀ ਵਰਤੋਂ ਕੀਤੀ ਜਾਂਦੀ ਹੈ, ਜਿਵੇਂ ਕਿ ਇਨਸੈਕਟੀਸਾਈਡ, ਜਿਸ ਨਾਲ ਸਾਡੀ ਧਰਤੀ ਅਤੇ ਪਾਣੀ ਪ੍ਰਦੂਸ਼ਿਤ ਹੁੰਦਾ ਹੈ। ਸਿਗਰਟ ਅਤੇ ਬੀੜੀ ਦੀਆਂ ਫੈਕਟਰੀਆਂ ਵਿੱਚ ਕੰਮ ਕਰਨ ਵਾਲੇ ਜਿਹੜੇ ਕਾਮੇ, ਉਹਨਾਂ ਨੂੰ ਬਹੁਤ ਘੱਟ ਤਨਖਾਹ ਦਿੱਤੀ ਜਾਂਦੀ ਹੈ ਅਤੇ ਬੱਚਿਆਂ ਤੋਂ ਵੀ ਕੰਮ ਕਰਾਇਆ ਜਾਂਦਾ ਹੈ ਅਤੇ ਉਹਨਾਂ ਦੀ ਸਿਹਤ ਦਾ ਖਾਸ ਖਿਆਲ ਵੀ ਰੱਖਿਆ ਜਾਂਦਾ।
ਸਰ, ਵਾਕਈ ਤੰਬਾਕੂ ਦੇ ਬਹੁਤ ਨੁਕਸਾਨ ਹੈ। ਇਸੇ ਲਈ ਸਿਗਰਟ ਵਾਲੀਆਂ ਡੱਬੀਆਂ ਤੇ ਲਿਖਿਆ ਹੁੰਦਾ ਹੈ ਕਿ ਤੰਬਾਕੂ ਕੈਂਸਰ ਦਾ ਮੁੱਖ ਕਾਰਨ ਹਨ।
ਅੱਜ ਬਹੁਤ ਸਾਰੇ ਲੋਕਾਂ ਨੂੰ ਇਸ ਗੱਲ ਦਾ ਤੇ ਗਿਆਨ ਹੈ ਕਿ ਤੰਬਾਕੂ ਦਾ ਨਸ਼ਾ ਕੈਂਸਰ ਦਾ ਮੁੱਖ ਕਾਰਨ ਹੁੰਦਾ ਹੈ, ਪਰ ਬਹੁਤ ਘੱਟ ਲੋਕਾਂ ਨੂੰ ਇਹ ਗੱਲ ਦਾ ਪਤਾ ਹੈ ਕਿ ਤੰਬਾਕੂ ਦਾ ਨਸ਼ਾ ਦਿਲ ਦੀਆਂ ਬਿਮਾਰੀਆਂ ਜਿਵੇਂ ਬਲੱਡ ਪ੍ਰੈਸ਼ਰ, ਹਾਰਟ ਅਟੈਕ ਅਤੇ ਦਿਮਾਗ ਦੀਆਂ ਬਿਮਾਰੀਆਂ ਜਿਵੇਂ ਪਾਸਾ ਮਾਰੇ ਜਾਣਾ, ਉਹਦਾ ਵੀ ਮੁੱਖ ਕਾਰਨ ਹੁੰਦਾ। ਇਸ ਤੋਂ ਬਿਨਾਂ ਤੰਬਾਕੂ ਦੇ ਹੋਰ ਬਹੁਤ ਸਾਰੇ ਨੁਕਸਾਨ ਨੇ, ਜਿਵੇਂ ਤੰਬਾਕੂ ਦਾ ਸੇਵਨ ਕਰਨ ਵਾਲੇ ਬੰਦੇ ਦੀ ਚਮੜੀ ਵਿੱਚ ਝੁਰੜੀਆਂ ਪੈ ਜਾਂਦੀਆਂ ਨੇ ਤੇ ਉਹ ਆਪਣੀ ਉਮਰ ਤੋਂ ਵੱਡਾ ਲੱਗਣ ਲੱਗ ਪੈਂਦਾ। ਉਹਦੀ ਹੱਡੀਆਂ 'ਚੋਂ ਕੈਲਸ਼ੀਅਮ ਖੁਰ ਜਾਂਦਾ ਤੇ ਫ੍ਰੈਕਚਰ ਹੋਣ ਦੇ ਚਾਂਸ, ਹੱਡੀਆਂ ਟੁੱਟਣ ਦੇ ਚਾਂਸ ਕਈ ਗੁਣਾ ਵੱਧ ਜਾਂਦੇ ਹੈ। ਸਰੀਰ ਦੀ ਬਿਮਾਰੀਆਂ ਨਾਲ ਲੜਨ ਦੀ ਸਮਰੱਥਾ ਘਟ ਜਾਂਦੀ ਹੈ, ਜਿਹਦੇ ਕਰਕੇ ਟੀਬੀ ਤੇ ਹੋਰ ਕਈ ਰੋਗਾਂ ਦਾ ਉਹ ਸ਼ਿਕਾਰ ਹੋ ਜਾਂਦਾ। ਅੱਖਾਂ ਤੇ ਇੰਨਾ ਮਾੜਾ ਅਸਰ ਪੈਂਦਾ ਕਿ ਅੱਖਾਂ 'ਚ ਮੋਤੀਆ ਬਹੁਤ ਛੇਤੀ ਉਤਰ ਜਾਂਦਾ, ਅੱਖਾਂ ਦਾ ਪਰਦਾ ਉਤਰ ਸਕਦਾ, ਕੰਨਾਂ 'ਚ ਬੋਲਾਪਨ ਆ ਸਕਦਾ, ਪਾਚਨ ਸ਼ਕਤੀ ਖਰਾਬ ਹੋ ਜਾਂਦੀ ਹੈ, ਸਰੀਰ ਦੀ ਬਿਮਾਰੀਆਂ ਨਾਲ ਲੜਨ ਦੀ ਸਮਰੱਥਾ ਘਟ ਜਾਂਦੀ ਹੈ। ਮਰਦਾਂ ਵਿੱਚ ਤੰਬਾਕੂ ਨਾਮਰਦੀ ਦਾ ਇੱਕ ਬਹੁਤ ਵੱਡਾ ਕਾਰਨ ਹੈ ਤੇ ਇਸਤਰੀਆਂ ਵਿੱਚ ਬਾਂਝਪਨ ਦਾ ਇੱਕ ਵੱਡਾ ਕਾਰਨ ਤੰਬਾਕੂ ਹੈ। ਤੰਬਾਕੂ ਦਾ ਸੇਵਨ ਕਰਨ ਵਾਲੇ ਬੰਦੇ ਦੇ ਦੰਦਾਂ ਤੇ ਮਸੂੜੇ ਖਰਾਬ ਹੋ ਜਾਂਦੇ ਹਨ ਤੇ ਚਮੜੀ ਤੇ ਨਹੁੰਆਂ ਤੇ ਨਿਸ਼ਾਨ ਪੈ ਜਾਂਦੇ ਨੇ।
ਸਰ, ਜੇ ਤੰਬਾਕੂ ਦੇ ਇੰਨੇ ਨੁਕਸਾਨ ਹਨ ਤੇ ਲੋਕ ਤੰਬਾਕੂ ਦਾ ਨਸ਼ਾ ਕਰਦੇ ਕਿਉਂ ਹਨ?
ਤੰਬਾਕੂ ਭਾਵੇਂ ਕਿਸੇ ਵੀ ਰੂਪ ਵਿੱਚ ਹੋਵੇ, ਭਾਵੇਂ ਸਮੋਕ ਵਾਲਾ ਜਿਵੇਂ ਕਿ ਸਿਗਰਟ, ਬੀੜੀ, ਸਿਗਾਰ, ਹੁੱਕਾ, ਭਾਵੇਂ ਸਮੋਕਲੈਸ ਜਿਵੇਂ ਜਰਦਾ, ਗੁਟਖਾ, ਚੈਣੀ ਖੈਣੀ, ਇਹਨਾਂ ਸਾਰਿਆਂ ਵਿੱਚ ਹੀ ਨਿਕੋਟਿਨ ਨਾਂ ਦਾ ਕੈਮੀਕਲ ਹੁੰਦਾ ਹੈ। ਨਿਕੋਟਿਨ ਨਾਮ ਦਾ ਇਹ ਕੈਮੀਕਲ ਸਮੈਕ, ਕੋਕੇਨ ਅਤੇ ਹੋਰ ਨਸ਼ਿਆਂ ਵਾਂਗ ਹੀ ਹੈਬਿਟ ਫਾਰਮਿੰਗ ਹੁੰਦਾ ਹੈ ਤੇ ਜਿਸ ਦੀ ਬਹੁਤ ਜਲਦੀ ਲਤ ਲੱਗ ਜਾਂਦੀ ਹੈ। ਇਸੇ ਲਈ ਬਹੁਤੀ ਵਾਰ ਸ਼ੌਂਕ-ਸ਼ੌਂਕ ਨਾਲ ਕੀਤਾ ਨਸ਼ਾ ਸਾਰੀ ਉਮਰ ਦੀ ਲਤ ਬਣ ਕੇ ਰਹਿ ਜਾਂਦਾ ਹੈ। ਅਜਿਹਾ ਕੋਈ ਵੀ ਤਰੀਕਾ ਨਹੀਂ ਹੈ ਕਿ ਨਿਕੋਟੀਨ ਨੂੰ ਕਿਸੇ ਵੀ ਮਾਤਰਾ ਵਿੱਚ ਸੁਰੱਖਿਅਤ ਤਰੀਕੇ ਨਾਲ ਬਿਨਾਂ ਇਸ ਦੇ ਆਦੀ ਹੋਏ ਲਿਆ ਜਾ ਸਕੇ।
ਸਰ, ਤੰਬਾਕੂ ਦੀ ਆਦਤ ਪੈ ਕਿਵੇਂ ਜਾਂਦੀ ਹੈ?
ਦਰਅਸਲ ਇਨਸਾਨ ਦੇ ਦਿਮਾਗ ਵਿੱਚ ਇੱਕ ਐਸਾ ਏਰੀਆ ਹੁੰਦਾ ਜਿਹਨੂੰ ਅਸੀਂ ਕਹਿੰਦੇ ਹਾਂ ਇਨਾਮ ਵਾਲਾ ਏਰੀਆ, ਰਿਵਾਰਡ ਸੈਂਟਰ। ਜਦੋਂ ਕੋਈ ਅਸੀਂ ਆਪਣਾ ਮਨਪਸੰਦ ਕੰਮ ਕਰਦੇ ਹਾਂ, ਕੋਈ ਸਵਾਦੀ ਖਾਣਾ ਖਾਂਦੇ ਹਾਂ, ਕੋਈ ਫਿਲਮ ਵੇਖਦੇ ਹਾਂ, ਕੋਈ ਖੇਡ ਖੇਡਦੇ ਹਾਂ, ਤਾਂ ਸਿਗਨਲ ਇਹ ਦਿਮਾਗ ਤੱਕ ਪਹੁੰਚਦੇ ਨੇ ਤੇ ਰਿਵਾਰਡ ਏਰੀਆ ਵਿੱਚ ਇੱਕ ਕੈਮੀਕਲ ਨਿਕਲਣਾ ਸ਼ੁਰੂ ਹੋ ਜਾਂਦਾ ਜਿਹਦਾ ਨਾਮ ਹੁੰਦਾ ਡੋਪਾਮਾਈਨ। ਇਹ ਨਿਕੋਟਿਨ ਜਦੋਂ ਦਿਮਾਗ ਦੇ ਰਿਵਾਰਡ ਦੇ ਏਰੀਆ 'ਚ ਪਹੁੰਚਦੀ ਹੈ ਤੇ ਇਨਸਾਨ ਨੂੰ ਬਿਨਾਂ ਕੁਝ ਕੀਤਿਆਂ ਮਜ਼ਾ ਆਉਣਾ ਸ਼ੁਰੂ ਹੋ ਜਾਂਦਾ। ਹੁਣ ਜੇਕਰ ਕੋਈ ਇਨਸਾਨ ਇੱਕ ਸਿਗਰਟ ਦੇ 10 ਕਸ਼ ਲੈਂਦਾ ਤੇ ਰੋਜ਼ ਦੀਆਂ 10 ਸਿਗਰਟਾਂ ਪੀਂਦਾ, ਤਾਂ ਉਹਦੇ ਦਿਮਾਗ ਵਿੱਚ ਇੱਕ ਦਿਨ ਵਿੱਚ 100 ਵਾਰੀ ਡੋਪਾਮਾਈਨ ਦੇ ਲੈਵਲ ਵੱਧਦੇ ਨੇ। ਹੋਰ ਕੋਈ ਵੀ ਨਸ਼ਾ, ਭਾਵੇਂ ਉਹ ਕਿੰਨਾ ਮਰਜ਼ੀ ਵੱਡਾ ਹੋਵੇ, ਦਿਨ ਵਿੱਚ ਇੰਨੀ ਵਾਰੀ ਨਹੀਂ ਕੀਤਾ ਜਾ ਸਕਦਾ। ਇਸੇ ਕਾਰਨ ਤੰਬਾਕੂ ਦੇ ਨਸ਼ੇ ਦੀ ਬਹੁਤ ਛੇਤੀ ਆਦਤ ਪੈ ਜਾਂਦੀ ਹੈ ਤੇ ਇਹਨੂੰ ਛੱਡਣਾ ਬਾਕੀ ਨਸ਼ਿਆਂ ਨਾਲੋਂ ਵੀ ਜ਼ਿਆਦਾ ਔਖਾ ਹੋ ਜਾਂਦਾ।
ਤੰਬਾਕੂ ਦਾ ਸੇਵਨ ਕਰਨਾ ਕੁੜੀਆਂ ਲਈ ਫੈਸ਼ਨ ਜਿਹਾ ਬਣ ਗਿਆ ਹੈ। ਸਰ, ਇਸ ਦਾ ਵੀ ਕੋਈ ਨੁਕਸਾਨ ਹੈ?
ਇਸਤਰੀਆਂ ਦੀ ਸਰੀਰਕ ਸੰਰਚਨਾ ਇਸ ਤਰ੍ਹਾਂ ਦੀ ਹੁੰਦੀ ਹੈ ਕਿ ਉਹਨਾਂ ਨੂੰ ਤੰਬਾਕੂ ਤੋਂ ਹੋਣ ਵਾਲੇ ਨੁਕਸਾਨ ਆਦਮੀਆਂ ਨਾਲੋਂ ਜ਼ਿਆਦਾ ਹੁੰਦੇ ਨੇ। ਤੰਬਾਕੂ ਕਾਰਨ ਇਸਤਰੀ ਬਾਂਝਪਨ ਦਾ ਸ਼ਿਕਾਰ ਹੋ ਸਕਦੀ ਹੈ। ਜੇ ਕੋਈ ਗਰਭਵਤੀ ਔਰਤ ਤੰਬਾਕੂ ਦਾ ਸੇਵਨ ਕਰਦੀ ਹੈ, ਮਾਂ ਦੇ ਦੁੱਧ ਤੋਂ ਨਿਕੋਟਿਨ ਨਵੇਂ ਜਨਮੇ ਬੱਚੇ ਤੱਕ ਜਾ ਸਕਦੀ ਹੈ ਅਤੇ ਉਹਦੇ ਵਾਸਤੇ ਘਾਤਕ ਸਾਬਤ ਹੋ ਸਕਦੀ ਹੈ।
ਸਰ, ਜਿਹੜੇ ਲੋਕ ਤੰਬਾਕੂ ਸਿਗਰਟ ਦਾ ਨਸ਼ਾ ਹਰ ਰੋਜ਼ ਕਰਦੇ ਹਨ, ਉਹਨਾਂ ਨੂੰ ਤਾਂ ਇਸ ਦਾ ਨੁਕਸਾਨ ਹੈ ਹੀ, ਕਿ ਜਿਹੜੇ ਲੋਕ ਸ਼ੌਂਕੀਆ ਤੌਰ ਤੇ ਕਦੇ-ਕਦੇ ਇਸ ਦਾ ਸੇਵਨ ਕਰਦੇ ਹਨ, ਉਹਨਾਂ ਨੂੰ ਵੀ ਇਸ ਦਾ ਨੁਕਸਾਨ ਹੋ ਸਕਦਾ ਹੈ?
ਜਿਹੜੇ ਤੰਬਾਕੂ ਦੇ ਅੱਜ ਆਦੀ ਨੇ, ਉਹ ਪਹਿਲਾਂ ਇਹਨੂੰ ਕਦੇ-ਕਦੇ ਹੀ ਕਰਦੇ ਸੀ। ਇਸ ਤੋਂ ਇਲਾਵਾ ਹਰ ਇਨਸਾਨ ਦਾ ਜੈਨੇਟਿਕ ਮੇਕਅਪ ਵੱਖਰਾ ਹੁੰਦਾ ਹੈ। ਕਈਆਂ ਨੂੰ ਥੋੜੀ ਮਾਤਰਾ ਵਿੱਚ ਕੀਤਾ ਹੋਇਆ ਤੰਬਾਕੂ ਦਾ ਸੇਵਨ ਭਾਰੀ ਨੁਕਸਾਨ ਕਰਦਾ ਹੈ।
ਹਾਂ ਸਰ, ਕਈ ਲੋਕ ਕਹਿੰਦੇ ਨੇ ਕਿ ਵੱਡੇ ਨਸ਼ੇ ਤੇ ਮੈਂ ਛੱਡ ਤੇ, ਜਿਵੇਂ ਸ਼ਰਾਬ ਜਾਂ ਚਿੱਟਾ ਵਗੈਰਾ ਤੇ ਮੈਂ ਛੱਡਤਾ, ਪਰ ਤੰਬਾਕੂ ਨਹੀਂ ਮੈਂ ਛੱਡਣਾ। ਇਹਦਾ ਮੈਨੂੰ ਕੀ ਨੁਕਸਾਨ ਹੈ?
ਜਿਹੜੇ ਲੋਕੀ ਬਾਕੀ ਨਸ਼ੇ ਛੱਡਣ ਤੋਂ ਬਾਅਦ ਤੰਬਾਕੂ ਦਾ ਸੇਵਨ ਜਾਰੀ ਰੱਖਦੇ ਹਨ, ਉਹਨਾਂ 'ਚ 8 ਗੁਣਾ ਵੱਧ ਚਾਂਸ ਹੁੰਦੇ ਹਨ ਕਿ ਉਹ ਮੁੜ ਪੁਰਾਣਾ ਨਸ਼ਾ ਕਰਨ ਲੱਗ ਪੈਂਦੇ ਹਨ ਤੇ ਰਿਲੈਪਸ ਹੋ ਜਾਂਦੇ ਹਨ। ਤੰਬਾਕੂ ਦਾ ਸੇਵਨ ਜਾਰੀ ਰੱਖਣ ਦੇ ਨਾਲ ਹੋ ਸਕਦਾ ਉਹ ਤੰਬਾਕੂ ਦੇ ਵੀ ਆਦੀ ਹੋ ਜਾਣ।
ਡਾਕਟਰ ਸਾਹਿਬ, ਅੱਜ ਕੱਲ੍ਹ ਨੌਜਵਾਨ ਸ਼ੌਂਕ ਨਾਲ ਹੁੱਕਾ ਬਾਰ ਜਾਂਦੇ ਹਨ, ਕੀ ਉਸ ਦਾ ਕੋਈ ਨੁਕਸਾਨ ਹੈ?
ਬੱਚਿਆਂ ਨੂੰ ਇਹ ਨਹੀਂ ਪਤਾ ਕਿ ਹੁੱਕੇ ਦਾ ਨੁਕਸਾਨ ਸਿਗਰਟ ਨਾਲੋਂ ਵੀ ਜ਼ਿਆਦਾ ਹੁੰਦਾ ਹੈ। ਹੁੱਕੇ ਵਿੱਚ ਕੋਈ ਫਿਲਟਰ ਨਹੀਂ ਹੁੰਦਾ, ਜਿਸ ਕਾਰਨ ਕੈਮੀਕਲ ਸਿੱਧੇ ਹੀ ਸਾਡੇ ਅੰਦਰ ਚਲੇ ਜਾਂਦੇ ਹਨ ਤੇ ਹੁੱਕੇ ਵਿੱਚ ਨਿਕੋਟੀਨ ਦੀ ਮਾਤਰਾ ਵੀ ਸਿਗਰਟ ਨਾਲੋਂ ਕਿਤੇ ਵੱਧ ਜ਼ਿਆਦਾ ਹੁੰਦੀ ਹੈ।
ਡਾਕਟਰ ਸਾਹਿਬ, ਕਈ ਲੋਕ ਕਹਿੰਦੇ ਨੇ ਕਿ ਸਿਗਰਟ ਦੀ ਜਗ੍ਹਾ ਈ ਸਿਗਰਟ ਪੀ ਲਵੋ, ਇਸ ਦਾ ਕੋਈ ਨੁਕਸਾਨ ਨਹੀਂ। ਕੀ ਗੱਲ ਇਹ ਠੀਕ ਹੈ?
ਈ ਸਿਗਰਟ ਵਿੱਚ ਵੀ ਨਿਕੋਟਿਨ ਹੁੰਦੀ ਹੈ, ਜਿਸ ਦੀ ਆਦਤ ਪੈ ਜਾਂਦੀ ਹੈ। ਕਈ ਹੈਵੀ ਮੈਟਲ ਹੁੰਦੇ ਹਨ ਜਿਹੜੇ ਕੈਂਸਰ ਪੈਦਾ ਕਰ ਦਿੰਦੇ ਹਨ। ਈ ਸਿਗਰਟ ਤੋਂ ਬਾਅਦ ਅਕਸਰ ਲੋਕੀ ਦੂਸਰੀਆਂ ਸਿਗਰਟਾਂ ਪੀਣੀਆਂ ਵੀ ਸ਼ੁਰੂ ਕਰ ਦਿੰਦੇ ਹਨ।
ਜੇ ਤੰਬਾਕੂ ਦਾ ਨਸ਼ਾ ਇੰਨਾ ਹੀ ਮਾੜਾ ਹੈ ਤੇ ਸਰਕਾਰ ਇਹਨੂੰ ਗੈਰ ਕਾਨੂੰਨੀ ਕਰਾਰ ਦੇ ਕੇ ਬੰਦ ਕਿਉਂ ਨਹੀਂ ਕਰ ਦਿੰਦੀ?
ਦਰਅਸਲ ਸਮਾਜ ਵਿੱਚ ਜੇ ਕੋਈ ਰੋਗ ਫੈਲਦਾ ਹੈ, ਮਲੇਰੀਆ, ਡੇਂਗੂ, ਤੇ ਸਾਰੇ ਲੋਕਾਂ ਦੀ ਇਹੀ ਕੋਸ਼ਿਸ਼ ਹੁੰਦੀ ਹੈ ਕਿ ਇਹਨੂੰ ਜਲਦੀ ਤੋਂ ਜਲਦੀ ਖਤਮ ਕੀਤਾ ਜਾਏ। ਪਰ ਤੰਬਾਕੂ ਦੇ ਮਾਮਲੇ 'ਚ ਐਸਾ ਨਹੀਂ ਹੈ। ਤੰਬਾਕੂ ਦੇ ਮਾਮਲੇ 'ਚ ਇੱਕ ਬਹੁਤ ਵੱਡੀ ਇੰਡਸਟਰੀ ਐਸੀ ਹੈ ਜਿਹਨੂੰ ਇਹਨੂੰ ਵੇਚ ਕੇ ਹਰ ਸਾਲ ਅਰਬਾਂ ਰੁਪਏ ਦਾ ਪ੍ਰੋਫਿਟ ਹੁੰਦਾ ਹੈ, ਤੇ ਉਸ ਇੰਡਸਟਰੀ ਦਾ ਇਹ ਪੂਰੀ ਟੈਂਡੈਂਸੀ ਹੁੰਦੀ ਹੈ, ਇਹ ਪੂਰੀ ਦੀ ਪੂਰੀ ਕੋਸ਼ਿਸ਼ ਹੁੰਦੀ ਹੈ ਕਿ ਇਹਦਾ ਸੇਵਨ ਜਾਰੀ ਰਹਿਣਾ ਚਾਹੀਦਾ। ਉਹ ਇਹਨੂੰ ਦਲੀਲ ਇਹ ਦਿੰਦੇ ਆ ਕਿ ਜੇ ਤੰਬਾਕੂ ਲੀਗਲੀ ਅਸੀਂ ਬੰਦ ਕਰ ਦਾਂਗੇ ਕਾਨੂੰਨੀ ਤੌਰ ਤੇ, ਤੇ ਲੋਕੀ ਇਹਨੂੰ ਗੈਰ ਕਾਨੂੰਨੀ ਤੌਰ ਤੇ ਖਾਣਾ ਸ਼ੁਰੂ ਕਰ ਦੇਣਗੇ ਤੇ ਸਰਕਾਰ ਨੂੰ ਟੈਕਸ ਵੀ ਨਹੀਂ ਮਿਲਣਗੇ। ਪਰ ਇਹ ਸੱਚਾਈ ਨਹੀਂ ਹੈ। ਸ਼ੁਰੂ ਸ਼ੁਰੂ ਵਿੱਚ 1960 ਵਿੱਚ ਜਦੋਂ ਤੰਬਾਕੂ ਤੋਂ ਹੋਣ ਵਾਲੇ ਨੁਕਸਾਨ ਖੋਜਾਂ ਵਿੱਚ ਸਾਬਤ ਹੋਣੇ ਸ਼ੁਰੂ ਹੋਏ, ਤੇ ਤੰਬਾਕੂ ਵੇਚਣ ਵਾਲੇ ਇਸ ਤੋਂ ਪੂਰੀ ਤਰ੍ਹਾਂ ਇਨਕਾਰ ਕਰਦੇ ਰਹੇ ਤੇ ਉਹਨਾਂ ਨੇ ਪੂਰੇ 30 ਸਾਲ ਤੱਕ ਤੰਬਾਕੂ ਤੋਂ ਹੋਣ ਵਾਲੇ ਨੁਕਸਾਨ ਦੁਨੀਆ ਦੇ ਸਾਹਮਣੇ ਨਹੀਂ ਆਉਣ ਦਿੱਤੇ। ਅੱਜ ਪੂਰੀ ਦੁਨੀਆ ਵਿੱਚ ਹਰ 6 ਸੈਕਿੰਡ ਬਾਅਦ ਇੱਕ ਇਨਸਾਨ ਦੀ ਮੌਤ ਤੰਬਾਕੂ ਦੇ ਕਾਰਨ ਹੁੰਦੀ ਹੈ। ਤਾਂ ਵੀ ਤੰਬਾਕੂ ਵੇਚਣ ਵਾਲੀਆਂ ਕੰਪਨੀਆਂ ਤੰਬਾਕੂ ਦੇ ਇਸਤੇਮਾਲ ਨੂੰ ਖੁਸ਼ੀ, ਉਤਸ਼ਾਹ ਤੇ ਸਫਲਤਾ ਨਾਲ ਜੁੜੇ ਹੋਏ ਵਿਖਾਉਂਦੀਆਂ ਹਨ। ਇੰਨਾ ਪ੍ਰਚਾਰ ਚੱਲ ਰਿਹਾ ਤੰਬਾਕੂ ਦਾ, ਹਰ ਰੋਜ਼ ਦੁਨੀਆ ਵਿੱਚ 3000 ਤੋਂ ਵੱਧ ਲੋਕ ਪਹਿਲੀ ਵਾਰ ਤੰਬਾਕੂ ਦਾ ਸੇਵਨ ਕਰਦੇ ਹਨ। ਬੜੇ ਦੁੱਖ ਦੀ ਗੱਲ ਹੈ ਕਿ ਇਹਨਾਂ ਵਿੱਚ ਬਹੁਤੇ ਛੋਟੀ ਉਮਰ ਦੇ ਨੌਜਵਾਨ ਤੇ ਬੱਚੇ ਹੁੰਦੇ ਹਨ, ਜਿਨ੍ਹਾਂ ਨੂੰ ਕਿ ਤੰਬਾਕੂ ਦਾ ਨੁਕਸਾਨ ਵੱਡਿਆਂ ਨਾਲੋਂ ਜ਼ਿਆਦਾ ਹੁੰਦਾ ਹੈ ਤੇ ਉਹਨਾਂ ਦੇ ਆਦੀ ਹੋਣ ਦੇ ਚਾਂਸ ਵੀ ਵੱਧ ਜਾਂਦੇ ਨੇ।
ਸਰ, ਇਸ ਦਾ ਮਤਲਬ ਕਿ ਤੰਬਾਕੂ ਦਾ ਨਸ਼ਾ ਬੰਦ ਕਰਨ ਲਈ ਸਰਕਾਰ ਕੁਝ ਵੀ ਨਹੀਂ ਕਰ ਸਕਦੀ?
ਇਦਾਂ ਦੀ ਕੋਈ ਗੱਲ ਨਹੀਂ। WHO ਨੇ ਤੰਬਾਕੂ ਨੋਸ਼ੀ ਤੋਂ ਲੋਕਾਂ ਨੂੰ ਬਚਾਉਣ ਲਈ 6 ਨੁਕਤਾ ਪ੍ਰੋਗਰਾਮ ਤਿਆਰ ਕੀਤਾ ਹੈ ਔਰ ਕਈ ਤਰ੍ਹਾਂ ਦੇ ਕਾਨੂੰਨ ਤਿਆਰ ਕੀਤੇ ਨੇ। ਭਾਰਤ ਸਮੇਤ ਦੁਨੀਆ ਦੇ ਬਹੁਤ ਸਾਰੇ ਦੇਸ਼ ਇਸ 6 ਨੁਕਤਾ ਪ੍ਰੋਗਰਾਮ ਤੇ ਅਮਲ ਕਰਕੇ ਤੰਬਾਕੂ ਦੀ ਇਸ ਮਹਾਮਾਰੀ ਨੂੰ ਕਾਬੂ ਕਰਨ ਦਾ ਯਤਨ ਕਰ ਰਹੇ ਨੇ।
ਇਸ ਐਮ ਪਾਵਰ ਪ੍ਰੋਗਰਾਮ ਵਿੱਚ ਸਰਕਾਰ ਤੰਬਾਕੂ ਦੀ ਪੈਦਾਵਾਰ ਤੇ ਖਪਤ ਤੇ ਨਜ਼ਰ ਰੱਖਦੀ ਹੈ। ਲੋਕਾਂ ਨੂੰ ਸਿਗਰਟ ਦੇ ਧੂਏ ਤੋਂ ਬਚਾਉਣ ਲਈ ਜਨਤਕ ਸਥਾਨਾਂ ਤੇ ਸਿਗਰਟ ਨੋਸ਼ੀ ਤੇ ਪਾਬੰਦੀ ਹੈ। 18 ਸਾਲ ਤੋਂ ਘੱਟ ਵਿਅਕਤੀ ਨੂੰ ਸਿਗਰਟ ਵੇਚਣ ਤੇ ਖਰੀਦਣ 'ਚ ਮਨਾਹੀ ਹੈ। ਜਿਹੜੇ ਲੋਕ ਤੰਬਾਕੂ ਛੱਡਣਾ ਚਾਹੁੰਦੇ ਹਨ, ਉਹਨਾਂ ਦੀ ਮਦਦ ਕੀਤੀ ਜਾਂਦੀ ਹੈ ਤੇ ਲੋਕਾਂ ਨੂੰ ਤੰਬਾਕੂ ਤੋਂ ਹੋਣ ਵਾਲੇ ਨੁਕਸਾਨਾਂ ਲਈ ਵੱਖ-ਵੱਖ ਸਾਧਨਾਂ ਰਾਹੀਂ ਚੇਤਾਵਨੀ ਦਿੱਤੀ ਜਾਂਦੀ ਹੈ। ਤੇ ਇਸ ਦੇ ਨਾਲ ਹੀ ਸਿਗਰਟ ਬਣਾਉਣ ਵਾਲੀ ਕਿਸੇ ਵੀ ਕੰਪਨੀ ਦੁਆਰਾ ਸਿਗਰਟ ਦੀ ਇਸ਼ਤਿਹਾਰਬਾਜ਼ੀ, ਪ੍ਰਮੋਸ਼ਨ ਅਤੇ ਸਪਾਂਸਰਸ਼ਿਪ ਤੇ ਪੂਰੀ ਤਰ੍ਹਾਂ ਪਾਬੰਦੀ ਹੈ। ਸਿਗਰਟ ਤੇ ਲੱਗਣ ਵਾਲਾ ਟੈਕਸ ਵਧਾਇਆ ਜਾਂਦਾ ਹੈ ਤਾਂ ਕਿ ਘੱਟ ਤੋਂ ਘੱਟ ਲੋਕ ਇਸ ਦਾ ਇਸਤੇਮਾਲ ਕਰ ਸਕਣ।
ਸੋ ਦੋਸਤੋ, ਅੱਜ ਦੀ ਡਿਸਕਸ਼ਨ ਦੇ ਵਿੱਚ ਅਸੀਂ ਤੰਬਾਕੂ ਦੇ ਨਸ਼ੇ ਬਾਰੇ ਲੋਕਾਂ ਦੇ ਜਿਹੜੇ ਮਨ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਵਿਚਾਰ ਹੁੰਦੇ ਆ, ਉਹਨਾਂ ਬਾਰੇ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ ਹੈ।
ਸਿਗਰਟ ਦੀ ਇੱਕ ਸਿਗਰਟ ਦੇ ਨਾਲ ਇਨਸਾਨ ਦੀ ਜ਼ਿੰਦਗੀ ਦੇ 11 ਮਿੰਟ ਕੱਟਦੇ ਆ ਤੇ ਤੰਬਾਕੂ ਦਾ ਸੇਵਨ ਕਰਨ ਵਾਲਾ ਬੰਦਾ ਐਵਰੇਜ ਆਪਣੀ ਜ਼ਿੰਦਗੀ ਤੇ 10 ਤੋਂ 15 ਸਾਲ ਗਵਾ ਬੈਠਦਾ। ਇਹ ਬੜੀ ਦੁੱਖ ਦੀ ਗੱਲ ਹੈ, ਪਰ ਇਹਦੇ ਨਾਲ ਇੱਕ ਖੁਸ਼ੀ ਦੀ ਗੱਲ ਹੈ ਕਿ ਤੰਬਾਕੂ ਦਾ ਨਸ਼ਾ ਛੱਡਿਆ ਜਾ ਸਕਦਾ ਹੈ। ਹਰ ਸਾਲ ਕਰੋੜਾਂ ਲੋਕ ਇਸ ਨਸ਼ੇ ਦਾ ਤਿਆਗ ਕਰਦੇ ਨੇ। ਆਪਣੇ ਅਗਲੇ ਲੈਕਚਰ 'ਚ ਅਸੀਂ ਸਿੱਖਾਂਗੇ, ਆਪਣੀ ਅਗਲੀ ਡਿਸਕਸ਼ਨ 'ਚ ਅਸੀਂ ਦੇਖਾਂਗੇ ਕਿ ਇਸ ਨਸ਼ੇ ਨੂੰ ਅਸੀਂ ਕਿੱਦਾਂ ਛੱਡੀਏ। ਔਰ ਖੁਸ਼ੀ ਦੀ ਗੱਲ ਹੈ ਕਿ ਜਦੋਂ ਕੋਈ ਇਨਸਾਨ ਇਹ ਨਸ਼ੇ ਨੂੰ ਛੱਡ ਦਿੰਦਾ ਹੈ, ਉਹਦੀ ਜ਼ਿੰਦਗੀ ਪਹਿਲਾਂ ਵਾਂਗ ਹੀ ਲੰਬੀ ਹੋ ਜਾਂਦੀ ਹੈ ਤੇ ਉਹ ਬਿਮਾਰੀਆਂ ਤੋਂ ਬਚਿਆ ਰਹਿੰਦਾ।